ਬੰਦ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ। ਇਹ ਸਰਕਾਰ ਨਿਕੰਮੀ ਹੈ, ਨਿਕੰਮੀ ਹੈ, ਨਿਕੰਮੀ ਹੈ। ਇਹ ਸਰਕਾਰ ਨਿਕੰਮੀ ਹੈ, ਨਿਕੰਮੀ ਹੈ, ਨਿਕੰਮੀ ਹੈ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਮੈਂ ਨਵਦੀਪ ਕੁਮਾਰ, ਅੱਜ ਮੁਕ- ਨਗਰ ਕੌਂਸਲ ਮੁਕੇਰੀਆਂ ਤੋਂ। ਅੱਜ ਅਸੀਂ ਸਾਰੇ ਹੜਤਾਲ ਹੀ ਕੀਤੀ ਹੈ ਜੀ ਸਾਰੇ ਮੁਲਾਜ਼ਮਾਂ ਨੇ, ਜੋ ਕਿ ਅਸੀਂ ਪੰਜਾਬ ਸਰਕਾਰ ਦੇ ਵਿਰੁੱਧ ਹੜਤਾਲ ਕੀਤੀ ਹੈ ਜੀ। ਪੰਜਾਬ ਸਰਕਾਰ ਨੇ ਜਿੰਨੇ ਵੀ ਕੰਮ ਹੈ ਸਾਰੇ ਪ੍ਰਾਈਵੇਟ ਕੰਪਨੀਆਂ ਨੂੰ ਦੇ ਰਹੀ ਹੈ ਜੀ। ਮੁਲਾਜ਼ਮ ਵਿਰੋਧੀ ਨੀਤੀਆਂ ਸਾਰੀਆਂ ਸਰਕਾਰ ਸਾਡੇ ਤੇ ਲਿਆ ਰਹੀ ਹੈ ਜੀ। ਅਸੀਂ ਇਹੀ ਚਾਹੁੰਦੇ ਹਾਂ ਜੀ ਸਾਡੇ ਸਾਰੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ ਜੀ। ਜਿਹੜਾ ਕੰਮ ਸਾਰੇ ਪ੍ਰਾਈਵੇਟ ਕੰਪਨੀਆਂ ਨੂੰ ਦੇ ਰਹੀ ਹੈ ਪੰਜਾਬ ਸਰਕਾਰ, ਉਹ ਬੰਦ ਕਰੇ। ਸਾਡੇ ਜਿੰਨੇ ਵੀ ਕੱਚੇ ਮੁਲਾਜ਼ਮ ਆ ਪੱਕੇ ਕਰੇ ਬਿਨਾਂ ਕਿਸੇ ਸ਼ਰਤ ਤੋਂ ਜੀ। ਸਾਡੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਗਏ ਜੀ, ਕੱਚੇ ਮੁਲਾਜ਼ਮ ਕੱਚੇ ਹੀ ਹੈ ਜੀ ਅਜੇ। ਪਿਛਲੇ ਚਾਰ ਸਾਲ ਤੋਂ ਨਾ ਸਰਕਾਰ ਨੇ ਅੱਜ ਤੱਕ ਸਾਡੀ ਕਦੀ ਕੋਈ ਤਨਖਾਹ ਵਧਾਈ ਹੈ ਜੀ, ਨਾ ਕੋਈ ਡੀਏ ਲਗਾਇਆ। ਤੇ ਉਸ ਤੋਂ ਇਲਾਵਾ ਸਾਨੂੰ ਤਾਂ ਕਦੀ ਕੁਝ ਦਿੱਤਾ ਨਹੀਂ ਜੀ ਕਿਸੇ ਮੁਲਾਜ਼ਮਾਂ ਨੂੰ। ਅਗਰ ਸਰਕਾਰ ਸਾਡੀ ਮੰਗਿਆ ਮੰਗਾਂ ਨਹੀਂ ਮੰਨੇਗੀ ਤੇ ਅਸੀਂ ਹੜਤਾਲ ਜਾਰੀ ਰੱਖਾਂਗੇ ਜੀ ਆਪਣੀ। ਇਹ ਸਾਡੀ ਆ ਜਿਹੜੀ ਪੰਜਾਬ ਸਰਕਾਰ ਆ ਜੀ, ਸਾਡੇ ਖਿਲਾਫ ਬਿਲਕੁਲ ਪੂਰਾ ਉਹਨਾਂ ਨੇ ਧੜਾ ਬਣਾਇਆ ਦਾ ਜੀ। ਜਿੰਨੇ ਐਮਐਲਏ, ਜਿੰਨੀ ਸਰਕਾਰ ਆ, ਸਾਰੀ ਸਾਡੇ ਖਿਲਾਫ ਆ ਜੀ। ਇਹ ਮੁਲਾਜ਼ਮ ਵਿਰੋਧੀ ਸਾਰੇ ਕੰਮ ਕਰ ਰਹੀ ਹੈ ਜੀ। ਤੁਸੀਂ ਦੇਖੋ ਜੀ, ਜਿ- ਜਿੱਦਾਂ ਹੀ ਲੈਂਡ ਪੂਲਿੰਗ ਲਿਆਂਦੀ ਸੀ ਇਹਨਾਂ ਨੇ ਨੀਤੀ, ਉਸੇ ਵੇਲੇ ਸਾਰ ਅੱਧੇ ਐਮਐਲਏ ਜੀ ਪੰਜਾਬ ਸਰਕਾਰ ਦੇ ਖਿਲਾਫ ਹੋ ਗਏ। ਹੁਣ ਜੇ ਸਰਕਾਰ ਦੇ ਖਿਲਾਫ ਇਹਨਾਂ ਨੇ ਪ੍ਰਾਈਵੇਟ ਕੰਪਨੀਆਂ ਨੂੰ ਕੰਮ ਦਿੱਤਾ, ਹੁਣ ਕੋਈ ਐਮਐਲਏ ਨਹੀਂ ਸਾਡਾ ਸਾਥ ਦੇ ਰਿਹਾ ਜੀ। ਠੀਕ ਹੈ, ਕੋਈ ਸਾਡਾ ਪੰਜਾਬ ਸਰਕਾਰ ਕੋਈ ਸਾਥ ਨਹੀਂ ਦੇ ਰਹੀ ਹੈ। ਸਾਰੇ ਕੰਮ ਜਿੰਨੇ ਵੀ ਹੈ ਮੁਲਾਜ਼ਮ ਵਿਰੋਧੀ ਹੋ ਰਹੇ ਆ ਜੀ ਇੱਥੇ।
ਮੇਰਾ ਨਾਮ ਸੁਲਿੰਦਰ ਕੁਮਾਰ ਜੀ। ਅਸੀਂ ਮੁਕੇਰੀਆਂ ਚ ਨਾ ਸਫਾਈ ਜ਼ਰੂ- ਮਜ਼ਦੂਰ ਯੂਨੀਅਨ ਹੜਤਾਲ ਤੇ ਬੈਠੇ ਆ। ਅਸੀਂ ਇਸ ਕਾਰਨ ਬੈਠੇ ਆ ਕਿ ਸਾਡੀ ਕਾਫੀ ਮੰਗਾਂ ਵਾ ਜੀ। ਸਾਡੀਆਂ ਮੰਗਾਂ ਇਹ ਆ, ਸਾਡੇ ਮੁਲਾਜ਼ਮ ਕੱਚੇ ਆ ਨਾ, ਕਦੀ ਇਹਨਾਂ ਨੇ ਪੱਕੇ ਨਹੀਂ ਕੀਤੇ ਸਰਕਾਰ ਨੇ। ਕੋਈ ਵੀ ਸਰਕਾਰ ਆਂਦੀ ਆ ਤੇ ਅਸੀਂ ਕਹਿੰਦੇ ਪੱਕੇ ਕੀਤੇ ਜਾਣ, ਠੇਕੇਦਾਰੀ ਸਿਸਟਮ ਬੰਦ ਕੀਤਾ ਜਾਏ। ਅਸੀਂ ਸ਼ਹਿਰ ਸ਼ਹਿਰ ਵਾਸੀਆਂ ਨੂੰ ਤੰਗ ਨਹੀਂ ਕਰਨਾ ਚਾਹੁੰਦੇ। ਅਸੀਂ ਬਿਲਕੁਲ ਸ਼ਹਿਰ ਵਾਸੀਆਂ ਦੇ ਨਾਲ ਆ ਜੀ ਤੇ ਉਹ ਸਾਡੇ ਨਾਲ ਆ ਜੀ। ਅਸੀਂ ਕੰਮ ਕਰਨ ਨੂੰ ਤਿਆਰ ਆ। ਸਾਡੀਆਂ ਸਰਕਾਰ ਮੰਗਾਂ ਮੰਨੇ, ਅਸੀਂ ਕੰਮ ਕਰਨ ਨੂੰ ਤਿਆਰ ਹੋ ਜਾਵਾਂਗੇ ਜਲਦੀ ਤੇ ਕੱਚੇ ਬੰਦੇ ਪੱਕੇ ਕੀਤੇ ਜਾਣ ਜੀ। ਸਾਡੀਆਂ ਜੇ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਅਸੀਂ ਸਾਡੀ ਲੰਬੀ ਹੜਤਾਲ ਚੱਲੇਗੀ ਜੀ। ਕਿ ਜੋ ਵੀ ਸਾਡੀ ਯੂਨੀਅਨ ਉੱਤੇ ਸਾਨੂੰ ਆਰਡਰ ਦੇਗੀ, ਉਹਨਾਂ ਦੇ ਕਹਿਣ ਤੇ ਹੀ ਹੜਤਾਲ ਚੱਕਾਂਗੇ ਜੀ।
ਹਾਂਜੀ, ਗੁਲਸ਼ਨ ਭੱਟੀ, ਜ਼ਿਲ੍ਹਾ ਵਾਈਸ ਪ੍ਰਧਾਨ। ਅਸੀਂ ਇਸ ਮੁ- ਮੁੱਦੇ ਤੇ ਹੜਤਾਲ ਕੀਤੀ ਦੀ ਆ। ਸਾਡੀ ਆ ਜਿਹੜੇ ਵੀ ਅਹ, ਕੱਚੇ ਮੁਲਾਜ਼ਮ, ਉਹਨਾਂ ਦੇ ਦੂਸਰੇ ਬੰਦੇ ਹਨਾ ਲਿਆ ਕੇ ਤੇ ਕਰਾ ਰਹੀ ਆ ਕੰਮ, ਪ੍ਰਾਈਵੇਟ ਕੰਪਨੀ ਕੰਮ ਕਰਾ ਰਹੀ ਆ ਕੱਚੇ ਮੁਲਾਜ਼ਮਾਂ ਦਾ, ਕਿਉਂਕਿ ਢਿੱਡ 'ਚ ਲੱਤਾਂ ਮਾਰ ਰਹੇ। ਸਾਡੀਆਂ ਮੰਗਾਂ ਪੂਰੀਆਂ ਹੋਣ, ਠੀਕ ਹੈ।
ਕੱਚੇ ਮੁਲਾਜ਼ਮ।
ਕੱਚੇ ਬੰਦੇ, ਕੱਚੇ ਜਿੰਨੇ ਸਾਡੇ ਮੁਲਾਜ਼ਮ ਆ ਪੱਕੇ ਹੋਣ, ਠੇਕੇਦਾਰੀ ਸਿਸਟਮ ਬੰਦ ਹੋਵੇ, ਠੀਕ। ਅਸੀਂ ਬਸ ਇਹੀ ਚਾਹੁੰਦੇ ਆ, ਅਸੀਂ ਨਹੀਂ ਚਾਹੁੰਦੇ ਇੱਦਾਂ ਸਾਡੇ ਸ਼ਹਿਰ 'ਚ ਇੱਦਾਂ ਹੋਵੇ। ਸਰਕਾਰ ਸਾਡੀ ਮੰਗਾਂ ਮੰਨਣ, ਅਸੀਂ ਵੀ ਹੜਤਾਲ ਬੰਦ ਕਰ ਦਿੰਦੇ ਆ।
ਮੇਰਾ ਨਾਮ ਹੈ ਰਵੀ ਕੁਮਾਰ। ਦੇਖੋ ਜੀ, ਇਹ ਜਿਹੜਾ ਮੁੱਦਾ ਹੈਗਾ, ਇਹ ਹੈਗਾ ਵਾ ਠੇਕੇਦਾਰੀ ਸਿਸਟਮ ਦਾ ਜੀ। ਠੇਕੇਦਾਰੀ ਸਿਸਟਮ ਸਰਕਾਰ, ਪੰਜਾਬ ਸਰਕਾਰ ਲੈ ਕੇ ਆਂਦੀ ਆ, ਉਹਨੂੰ ਬੰਦ ਕੀਤਾ ਜਾਵੇ ਤੇ ਸਾਡੇ ਜਿਹੜੇ ਹੱਕ ਦਿੱਤੇ ਜਾਣ।